ਵਗ ਵੜਾ ਦੇ ਜੀ ਸਿਟੀ ਮਾਰਕੀਟ ਵਿੱਚ ਚੋਰਾਂ ਨੇ ਇੱਕੋ ਰਾਤ ਤਿੰਨ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਜਿਨ੍ਹਾਂ ਵਿੱਚ ਦੋ ਮੈਡੀਕਲ ਸਟੋਰ ਅਤੇ ਇੱਕ ਕਿਰੀਆਨਾ ਸਟੋਰ ਸੀ ਦੱਸਿਆ ਜਾ ਰਿਹਾ ਹੈ ਕਿ ਮੈਡੀਕਲ ਸਟੋਰ ਕਿਸੇ ਮੱਧ ਦੇ ਪ੍ਰਧਾਨ ਦੱਸ ਸੀ ਉੱਥੇ ਮੰਦਰ ਦੀ ਨਗਦੀ ਵੀ ਪਈ ਹੋਈ ਸੀ ਜਿਸ ਨੂੰ ਵੀ ਨਾਲ ਹੀ ਚੋਰੀ ਕਰਕੇ ਲੈ ਗਏ ਦੁਕਾਨ ਦੇ ਅੰਦਰ ਅਤੇ ਬਾਹਰ ਕੈਮਰੇ ਲੱਗੇ ਹੋਏ ਸਨ ਜਿਨ੍ਹਾਂ ਨੂੰ ਚੋਰ ਤੋੜ ਗਏ ਇੱਥੇ ਹੀ ਜਗਾਇਉਗ ਹੈ ਕਿ ਪੁਲਿਸ ਚੋਰਾ ਨੂੰ ਫੜਨ ਵਿੱਚ ਫੇਲ ਨਜ਼ਰ ਆ ਰਹੀ ਹੈ ਕਿਉਂਕਿ ਬੀਤੇ ਦਿਨ ਵੀ ਇੱਕ ਮੈਡੀਕਰ ਤੇ ਚੋਰੀ ਦੀ ਵੱਡੀ ਵਾਰਦਾਤ ਹੋਈ ਸੀ ਫਗਵਾੜਾ ਚੋਰ ਲਗਾਤਾਰ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ ਪਰ ਫਗਵਾੜਾ ਪੁਲਿਸ ਹੱਥ ਕੋਈ ਵੀ ਖਾਸ ਸਫਲਤਾ ਨਹੀਂ ਲੱਗ ਰਹੀ ਜਿਸ ਦੀ ਸਬੂਤ ਇਹ ਤਾਜ਼ਾ ਖਬਰ ਹੈ ਮੈਨੂੰ ਜੀ ਰਾਤੀ 2:40 45 ਦੇ ਕੋਲ ਫੋਨ ਆਇਆ ਅੱਛਾ ਬਈ ਸ਼ਟਰ ਟੁੱਟਿਆ ਕਿਹਦਾ ਫੋਨ ਆਇਆ ਇੱਥੇ ਕਲੋਨੀ ਜੀ ਪਿੱਛੇ ਮੁੰਡਾ ਰਹਿੰਦਾ ਉਹ ਬਾਥਰੂਮ ਵਗੈਰਾ ਕਰਨ ਲਈ ਆਇਆ ਬਾਹਰ ਤੇ ਤਾਂ ਉਹਨੇ ਮੈਨੂੰ ਕਾਲ ਕਰਕੇ ਦੱਸਿਆ ਮੈਂ ਉਸਲੇ ਆਇਆ ਤੇ ਦੇਖਿਆ ਵੀ ਸਾਰਾ ਹਾਕ ਨੁਕਸਾਨ ਹੋਇਆ ਪਿਆ ਸੀ ਤੇ ਫਿਰ ਬਾਅਦ ਦੇ ਵਿੱਚ ਜ਼ਿਲ੍ਹੇ ਨਾਲ ਦੇਖਿਆ ਤੇ ਵੀ ਅਬ ਦੇ ਨਾਲ ਕਾਸ਼ਲ ਕਰਿਆਨਾ ਸੋਰ ਤੇ ਨਾਲ ਰਾਜ ਮੈਡੀਕਲ ਦੇ ਉਹਨਾਂ ਦੇ ਵੀ ਹੋਇਆ ਹੋਇਆ ਜੀ ਫਿਰ ਕੈਮਰੇ ਵੀ ਲੱਗੇ ਸੀ ਕਿ ਕੈਮਰਾ ਲੱਗਾ ਸੀਗਾ ਜੀ ਇੱਥੇ ਉੱਪਰ ਕੈਮਰਾ ਪਟਕੇ ਲੱਗੇ ਮਾਰ ਜਿਹੜੇ ਕੈਮਰੇ ਲੱਗੇ ਹੋਏ ਸੀ ਉਹਨਾਂ ਦੀਆਂ ਦਾਰਾ ਦੂਰਾਂ ਸਾਰੀਆਂ ਉਹਨਾਂ ਨੇ ਤੋੜ ਦਿੱਤੀਆਂ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ ਤਕਰੀਬਨ ਦੇਖੋ ਜੀ 20 ਹਜ਼ਾਰ ਦੇ ਨਵੇਂ ਜਿਹੜੇ ਦਾ ਹੋ ਹੀ ਗਿਆ ਜੀ ਨਗਦੀ ਲੈ ਕੇ ਆ ਹਾਂ ਨਗਦੀ ਲੈ ਕੇ ਆ ਸਮਾਨੀ ਘੜਾ ਹੋਰ ਕੁਝ ਕੈਸ਼ ਕਿੰਨੇ ਲੈ ਕੇ ਤਾਂ ਅੰਦਾਜ਼ਾ ਕਿੰਨਾ ਕੈਸ਼ ਲੈ ਕੇ ਕੈਸ਼ ਦੇਖੋ ਭਾਈ ਇੱਦਾਂ ਵੀ ਮਤਲਬ 5-7000 ਤੱਕ ਗੱਲੇ ਤੇ ਛੱਡਣਾ ਇਹ ਬੰਦਾ ਕਿਉਂਕਿ ਸ਼ਹਿਰ ਨੂੰ ਆ ਕੇ ਕੰਮ ਕਰਨਾ ਫਿਰ ਪਰਚੀਆਂ ਵਾਸਤੇ ਕਿਤੇ ਹੋਰ 10-10 20-20 ਵਾਲੇ ਉਹ ਸੀਗੇ ਆ ਭਾਨ ਸੀਗੀ ਸਰ 94 ਇੱਕੋ ਰਾਤ ਤਿੰਨ ਗਾਣਾ ਨਿਸ਼ਾਨਾ ਬਣਾਇਆ ਇਹ ਮੈਡੀਕਲ ਸਟੋਰਾਂ ਨੂੰ ਹੀ ਕੀ ਚੋਣਿਆ ਉਹਨਾਂ ਨੂੰ ਕੁਝ ਪਹਿਲਾਂ ਵੀ ਵਰਤ ਦਿੱਤਾ ਹੁੰਦੀ ਇਦਾਂ ਦੀ ਸਰ ਹੱਲੇ ਤਾਂ ਪਰਸੋ ਚਾਹ ਦੀ ਮੈਂ ਤਾਂ ਤੁਸੀਂ ਦੇਖ ਬੜਿਆ ਹੋਣਾ ਉਹਦੇ ਬੇਦੀ ਮੈਡੀਕਲ ਹਾਲ ਦੇ ਵੀ ਜਿਹੜਾ ਆਪਣੇ ਦਿਨ ਦਿਹਾੜੇ ਹੀ ਹੋਇਆ ਜੀ ਉਹ ਆ ਮੇਨ ਰੋਡ ਹੈ ਚਲਦੀ ਰੋਡ ਹੈ ਇਹ ਤੁਹਾਡੀ ਕਲੀ ਨਗਦੀ ਲੈ ਕੇ ਜਾ ਕੇ ਹੋਰ ਜ਼ਰੂਰੀ ਸਾਮਾਨ ਵਿਚਾਰ ਫਿਲਹਾਲ ਤਾਂ ਜੋ ਮੈਂ ਹਲੇ ਤੱਕ ਦੇਖਿਆ ਬਾਜੀ ਹਲੇ ਤੱਕ ਤਾਂ ਮੇਰਾ ਸਿਰਫ ਨਲਵੀ ਵਾਲਾ ਹੀ ਆ ਬਾਕੀ ਹੁਣ ਸਾਮਾਨ ਮਾੜਾ ਮੋਟਾ ਕਰਾ ਨੇ ਸੈਟ ਫੇਰ ਮਾ ਲੱਗੇਗਾ ਪੁਲਿਸ ਆਈ ਸੀ ਮੌਕਾ ਦੇਖੋ ਹਾਂਜੀ ਹਾਂਜੀ ਆਏ ਸੀਗੇ ਮੈਂ ਰਾਤੀ ਫੋਨ ਕੀਤਾ ਸੀ 100 ਨੰਬਰ ਤੇ ਤੇ ਦੋ ਪੀਸ਼ ਯਾਰ ਵਾਲੇ ਆਏ ਸੀ ਫਿਰ ਬਾਅਦ ਚੋਂ ਆਪਣੇ ਕੋਲ ਚੌਂਕੀ ਲੋਵੀ ਆਏ ਸੀਗੇ ਭਾਈ ਜਮਨ ਕੀ ਮੰਗ ਕਰਦੇ ਬਾਜੀ ਪ੍ਰਸ਼ਾਸਨ ਬਾਜੀ ਪ੍ਰਸ਼ਾਸਨ ਤੋਂ ਮੰਗ ਇਹ ਹੀ ਆ ਵੀ ਜਿਹੜਾ ਕਲੋਂ ਜਿਹੜਾ ਨੁਕਸਾਨ ਹੋ ਗਿਆ ਸਾਡਾ ਤਾਂ ਹੋ ਗਿਆ ਵੀ ਹੋਰ ਕਿਸੇ ਭਾਈ ਬੰਦੂ ਦਾ ਨਾ ਹੋਵੇ ਵੀ ਥੋੜੀ ਜੀ ਸਰਕਾਰ ਵੱਲੋਂ ਸਖਤੀ ਕੀਤੀ ਜਾਵੇ ਤੁਹਾਨੂੰ 3 ਵਜੇ ਆਈ ਸੀ 3 ਵਜੇ ਘਰੋਂ ਆਏ ਸਾਨੂੰ ਗਵਾਂਢੀ ਜੀ ਸਾਡੇ ਗਵਾਂਢੀਆਂ ਨੇ ਦੱਸਿਆ ਜੀ ਤੇ ਤੁਹਾਡੇ ਜੁਬਾਨ ਦੇ ਤਾਲੇ ਬੰਨ ਦਿੱਤੇ ਜੀ ਕਿੰਨਾ ਇੱਕ ਨੁਕਸਾਨ ਹੋ ਗਿਆ ਭਈ ਗੋਦਾ ਨੁਕਸਾਨ 25-30 ਹਜ਼ਾਰ ਦਾ ਸੀ ਕੈਸ਼ ਵੀ ਲੈ ਗਏ ਕੈਸ਼ ਵੀ ਲੈ ਗਏ ਸਰੋਂ ਦਾ ਤੇਲ ਆ ਹਾਰਪਿਕ ਸਾਬਣ ਤੇ ਕਾਜੂਆਂ ਦਾ ਟੀਨਾ ਜੀ 25000 ਕੈਸ਼ ਪਿਆ ਸੀ ਇੱਥੇ ਨਹੀਂ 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 ਜੀ ਕੈਸ਼ ਤਾਂ ਸਿਰਫ 60-6500 ਰੁਪਏ ਹੀ ਹੋਣਾ ਜੀ ਭਾਂ ਸੀਗੀ ਜੀ 45 ਨੁਸਰ ਦੀ ਤੁਹਾਡੀ ਦੁਕਾਨ ਦੇ ਅੰਦਰ ਕੋਈ ਕੈਮਰਾ ਹੈਗਾ ਕੈਮਰਾ ਸੀਗਾ ਸਰ ਬਾਹਰ ਲੱਗਾ ਸੀਗਾ ਜੀ ਉਹ ਤੋੜ ਦਿੱਤਾ ਕੈਮਰੇ ਤੋੜਤੇ ਹਾਂਜੀ ਤੇ ਪੁਲਿਸ ਆਈ ਮੌਕੇ ਤੇ ਆਏ ਸੀਗੇ ਜੀ ਪੁਲਿਸ ਵਾਲੇ ਅੱਛਾ ਤੇ ਤੁਹਾਡਾ ਸਾਮਾਨ ਵਗੈਰਾ ਵੀ ਲੱਗਾ ਹੈ ਨਾ ਤੇ ਨਕਦੀ ਵੀ ਲੱਗਾ ਹੈਗੇ ਹਾਂਜੀ ਹਾਂਜੀ ਸੁ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਅਸੀਂ ਕਹਿੰਦੇ ਹਾਂ ਇਨਸਾਫ ਮਿਲਣਾ ਚਾਹੀਦਾ ਜੀ ਆਮ ਪਾਰਟੀ ਦੇ ਰਾਤ ਦੇ ਵਿੱਚ ਜੀਣਾ ਔਖਾ ਹੋ ਗਿਆ ਜੀ ਪਹਿਲਾਂ ਤਾਂ 12 13 ਘੰਟੇ ਸੀ ਇੱਥੇ ਡਿਊਟੀ ਲੈ ਕੇ ਜਾਂਦੇ ਫਿਰ ਰਾਤ ਨੂੰ ਉੱਠੜ ਕੇ ਕਿੰਨਾ ਵੀ ਕਿਤੇ ਕੰਮ ਅਸੀਂ ਕਰ ਜਾਂ ਸਰ ਕਰ ਸਕਦਾ ਕਿੰਨੇ ਵਜੇ ਗਈ ਸੀ ਬਈ ਜੀ ਦੁਕਾਨ ਅਸੀਂ 9 ਵਜੇ ਨੌਲੇਜ ਗਏ ਸੀ ਹਾਂਜੀ ਕਦੀ ਇਦਾਂ ਦੀ ਪਹਿਲਾਂ ਵੀ ਕੋਈ ਸ਼ੱਕ ਵਗੈਰਾ ਹੈਗਾ ਸੀ ਕਿ ਵਾਰਦਾਤ ਨਹੀਂ ਨਹੀਂ ਪਹਿਲਾਂ ਕਦੀ ਨਹੀਂ ਹੋਇਆ ਜੀ ਆਪਾਂ 1990 ਦੇ ਇੱਥੇ ਦੁਕਾਨ ਕਰਦੇ ਕਦੀ ਨਹੀਂ ਇਦਾਂ ਦੀ ਕੋਈ ਵਾਰਦਾਤ ਹੋਈ ਕਿਤੇ ਇਦਾਂ ਦੇ ਨਹੀਂ ਕਿ ਦਿਨੇ ਪਹਿਲਾਂ ਕੋਈ ਤਾਰਦਾ ਸੀ ਜਾਂ ਕੋਈ ਸ਼ੱਕੀ ਵਿਅਕਤੀ ਜਾਂ ਆਪਾਂ ਸਾਡੇ ਕੋਲ ਤਾਂ ਬਹੁਤ ਗਾਹ ਕਰਦੇ ਜੀ ਇਦਾਂ ਨਹੀਂ ਪਤਾ ਲੱਗ ਸਕਦਾ ਹਾਂ ਬਿਲਕੁਲ ਜੀ ਪੀੜ ਪੜਕੇ ਵਾਲਾ ਏਰੀਆ ਹੈ ਕੀ ਕੋਈ ਚੌਂਕੀਦਾਰ ਨਹੀਂ ਸੀ ਇੱਥੇ ਚੌਂਕੀਦਾਰ ਹੈਗਾ ਸੀ ਕਹਿੰਦਾ ਮੈਂ ਸੀਟੀਆਂ ਬਹੁਤ ਮਾਰੀਆਂ ਜੀ ਉਹ ਦਰਦਾ ਵਿਚਾਰਾ ਅੱਗੇ ਨੂੰ ਨਹੀਂ ਆਇਆ ਕਹਿੰਦਾ ਮੈਂ ਥੋੜੇ ਦੂਤੋਂ ਸੀਟੀਆਂ ਬਹੁਤ ਮਾਰੀਆਂ ਕੁੱਤੇ ਵੀ ਬਹੁਤ ਪਹੁੰਚੇ ਚੌਕੀਦਾਰ ਕੋ ਕੋ ਮੋਬਾਈਲ ਫੋਨ ਹੈ ਨਹੀਂ ਜੀ ਜਾਂ ਪੁਲਿਸ ਮੋਬਾਈਲ ਕਹਿੰਦਾ ਮੈਂ ਕਿਤੇ ਦੋ ਤਿੰਨਾਂ ਨੂੰ ਕਿਸੇ ਨੇ ਚੁਪਿਆ ਨਹੀਂ ਚੌਕੀਦਾਰ ਨੂੰ ਇੰਨਾ ਨਹੀਂ ਸੀ ਪਤਾ ਕਿ ਪੁਲਿਸ ਦਾ ਜਿਹੜਾ ਕੰਟਰੋਲ ਰੂਮ ਹੈਗਾ ਉੱਥੇ ਮੈਨੂੰ ਪਤਾ ਹੋਣਾ ਜੀ 112 ਦਾ ਨਹੀਂ ਜੀ ਚੌਕੀਦਾਰ ਨੂੰ ਪਤਾ ਹੋਣਾ ਚਾਹੀਦਾ ਇਹਨਾਂ ਚੀਜ਼ਾਂ ਦਾ ਇਹ ਹੁਣ ਇਹ ਸਾਨੂੰ ਨਹੀਂ ਉਹ ਕਹਿੰਦਾ ਵੀ ਮੈਨੂੰ ਪਤਾ ਨਹੀਂ ਸੀ ਭਾਈ ਪੁਲਸ ਵਾਲਿਆਂ ਨੇ ਪੁੱਛਿਆ ਸਾਨੂੰ ਕਹਿੰਦਾ ਮੈਨੂੰ ਇਸ ਨੰਬਰ ਦਾ ਪਤਾ ਨਹੀਂ ਅੱਛਾ ਕਿਤੇ ਇਦਾਂ ਤਾਂ ਨਹੀਂ ਕੋਈ ਕਿਸੇ ਦੀ ਮਿਲੀ ਇਨਸਾਫ ਹੋਣਾ ਚਾਹੀਦਾ ਭਾਈ ਜੋ ਵੀ ਛੇਤੀ ਦਾ ਨਹੀਂ ਫੜ ਹੋਏ گا ਗਾਂ ਕਿਸੀ ਦਾ ਨੁਕਸਾਨ ਨਾ ਹੋਵੇ ਕੀ ਲੱਗਦਾ ਕਿ ਆਸ-ਪਾਸ ਦੇ ਕੈਮਰੇ ਵਿੱਚ ਇਹ ਚੀਜ਼ਾਂ ਆ ਸਕਦੀਆਂ ਨੇ ਜੀ ਆਪਾਂ ਪ੍ਰੀਅ ਕੋ ਕਰੀਏ ਮਿਲਦਾ ਜਾ ਸਕਦਾ ਜੀ ਗੱਡੀ ਦਾ ਪਤਾ ਲੱਛਦਾ ਕਹਿੰਦੇ ਕਾਰ ਚਾਈ ਸੀ ਉਹਨੂੰ ਚੌਂਕੀਦਾਰ ਨੇ ਦੇਖਿਆ ਕਾਰ ਚਾਈ ਸੀ ਇਹ ਅੱਛਾ ਕਾਰ ਕਿਹਦੀ ਸੀ ਪਤਾ ਕੁਝ ਵਾਈਟ ਕਲਰ ਦੀ ਕਾਰ ਸੀ ਨੰਬਰ ਨਹੀਂ ਨੋਟ ਕੀਤਾ ਕਿਸੇ ਇਹ ਕੈਮਰੇ ਚ ਪਤਾ ਲੱਗਣਾ ਜੀ ਪੁਲਿਸ ਕਾਲਾਂ ਕੀ ਕਹਣਾ ਹਨ ਪੁਲਿਸ ਸਾਡੇ ਨਾਲ ਕੰਮ ਕਰਦੇ ਅਸੀਂ ਵੀ ਉਹਨਾਂ ਨਾਲ ਰਲ ਕੇ ਕਰੀਏ ਕੰਮ ਛੇਤੀ ਦਾਣੇ ਇਨਸਾਫ ਹੋ ਜਾਵੇ ਸਾਰਿਆਂ ਨੂੰ ਮਿਲ ਜਾਵੇ ਜੀ ਸ਼ਹਿਰ ਸੰ ਸ਼ਾਂਤੀ ਨਾਲ ਜੀਣ ਦੇ ਖਾਦੇ ਵਪ ਵਪਾਰੀ ਨੂੰ ਬਹੁਤ ਔਖਾ ਹੋ ਗਿਆ ਜੀ ਜੀ ਨਾਲ ਵਪਾਰੀ ਵਰਤ ਤਾਂ ਖਤਮ ਹੋ ਰਿਹਾ ਜੀ ਡੇ ਬਾਏ ਡੇ ਕੀ ਮੌਜੂਦਾ ਸਰਕਾਰਾਂ ਵੱਡੇ ਵੱਡੇ ਦਾਅਵੇ ਕਰਦੀਆਂ ਕਿ ਜਿਹੜੇ ਕ੍ਰਾਈਮ ਨੂੰ ਨਸ਼ੇ ਨੂੰ ਖਤਮ ਕੀਤਾ ਜਾ ਰਿਹਾ ਹੈ ਸ਼ਹਿਰਾਂ 'ਚੋਂ ਪੰਜਾਬ ਭਰ ਤੋਂ ਲੇਕਿਨ ਦੇਖੋ ਭਾਜੀ ਜਿੱਦਾਂ ਜੇ ਤਾਂ ਪ੍ਰਸ਼ਾਸਨ ਚਾਵੇ ਤਾਂ ਦੁਬਈ ਦੇ ਵਿੱਚ ਲੋਕ ਵੀ ਨਹੀਂ ਲੱਗਦੇ ਤਾਂ ਵੀ ਉੱਥੇ ਚੋਰੀ ਨਹੀਂ ਆਉਂਦੀ ਇੱਥੇ 4 4 6 6 ਲੋਕ ਲੱਗੇ ਹੋਣੇ ਤਾਂ ਵੀ ਚੋਰੀਆਂ ਆਉਂਦੀ ਇਹ ਹੁਣ ਤਾਂ ਜੋ ਵੀ ਕਰਨਾ ਪ੍ਰਸ਼ਾਸਨ ਨੇ ਕਰਨਾ ਜੀ ਸਰ ਆਪਣੀ ਦੁਕਾਨ ਦੀ ਕੀ ਤੋੜ ਪੰਦਾਂ ਨਹੀਂ ਕੀਤੀ ਨਾ ਨਹੀਂ ਜੀ ਤੋੜ ਸੀ ਸ਼ਟਰੇ ਤੋੜਿਆ ਜੀ ਬਸ ਸ਼ਟਰ ਪਟਿਆ ਜੀ ਜਿਹੜੇ ਲੋਕ ਤੋੜੇ ਛੇੜਾ ਪਟਿਆ ਵੀ ਹੈ ਜਿੱਦਾਂ ਸੈਂਟਰ ਲੋਕ ਜਿਹੜਾ ਸੀਗਾ ਉਹਨੂੰ ਪਟਿਆ ਹੈਗਾ ਜੀ ਸਾਈਡ ਵਾਲੇ ਜਿਹੜੇ ਲੋਕ ਜਿਹੜੇ ਨੇ ਉਹ ਭੰਨੇ ਤੁਹਾਡੀ ਦੁਕਾਨ ਤੇ ਕੋਈ ਕਰਿੰਦੇ ਵੀ ਕੰਮ ਕਰਦੇ ਨੇ ਕਲਨ ਜੋ ਮੁੰਡੇ ਹੈਗੇ ਜੀ ਮਾਮਲਾ ਮੈਨੂੰ ਰਾਤ ਨੂੰ 2 ਵਜੇ ਫੋਨ ਆਇਆ ਜੀ 2 2:30 ਵਜੇ ਤੁਹਾਡੇ ਚੋਰੀ ਹੋ ਗਈ ਕਿਸੇ ਦਾ ਫੋਨ ਆਇਆ ਸਰ ਇਹ ਸਾਡੇ ਗਵੰਡੀ ਆ ਬੰਦੇ ਤੇ ਮੁੰਡੇ ਸੀਗੇ ਓਕੇ ਉਹਨਾਂ ਦਾ ਫੋਨ ਆਇਆ ਵੀ ਦੇਖ ਤੋ ਅਗੇ ਤੁਹਾਡੇ ਕੋਈ ਛੇੜਰ ਭੱਜਾ ਲਾਦਾ ਮੈਂ ਓਕੇ ਜਦੋਂ ਰਸਈਏ ਆ ਕੇ ਦੇਖਿਆ ਕਿੰਨੇ ਵਜੇ ਸੀ ਮੈਂ 2:30 ਵਜੇ ਆਇਆ ਲਗਭਗ 2:30 ਦੀ ਗੱਲ ਹੈ 2:30 ਵਜੇ ਲਗਭਗ ਹਾਂ 2:30 ਵਜੇ ਦੇ ਲਗਭਗ 2:30 ਵਜੇ ਤਾਂ ਇਹ 3:00 ਵਜੇ ਦੇ ਵਿੱਚ ਵਿੱਚ ਟਾਈਮ ਨਹੀਂ ਦੇਖਿਆ ਫੜਫੜਾ ਦੌੜੀ ਗਿਆ ਇੱਕ ਨੁਕਸਾਨ ਹੋ ਗਿਆ ਆਪਣਾ ਨੁਕਸਾਨ ਕਾफी ਹੋ ਗਿਆ ਜੀ ਮੈਂ ਆਇਆ ਕਿ ਮੰਦਰ ਦਾ ਪਤਾ ਨਹੀਂ ਇੱਥੇ ਜੀ ਕੋ ਕਾਫੀ ਪੈਸੇ ਪੈ ਸੀਗੇ ਬਾਕੀ ਤਾਂ ਹਿਸਾਬ ਨਾਲ ਪਤਾ ਲੱਗਣਾ ਵੀ ਕਿੰਨੇ ਕੇ ਪੈਸੇ ਤੁਹਾਡੇ ਕਹਿਣ ਤੋਂ ਪਹਿਲਾਂ ਮੰਦਰ ਦੀ ਜਿਹੜਾ ਇੱਥੇ ਜਿਹੜੀ ਰਾਸ਼ੀ ਹੈਗੀ ਇੱਥੇ ਉਹ ਰਾਸ਼ੀ ਰੱਖੀ ਸੀਗੀ ਕਿਉਂਕਿ ਉਹ ਠੀਕ ਹੀ ਵਿਰਾਨ ਪ੍ਰਧਾਨ ਕਰਨਾ ਬੰਦਾ ਹੈ ਨਾ ਉਹ ਗ੍ਰਾਮ ਪ੍ਰਧਾਨ ਕਰਕੇ ਸਭ ਕੁਝ ਰੱਖਣਾ ਬੰਦਾ ਨਾ ਪਿਛੋ ਕੋ ਦਵਾਈਆਂ ਵੀ ਚੱਕ ਕੇ ਲੈ ਗਏ ਪਤਾ ਨਹੀਂ ਕੋ ਕੀ ਹੁਣ ਹੁਣ ਤਾਂ ਦੁਕਾਨ ਤੇ ਆਵਾਂਗੇ ਪਰ ਉਹ ਚੀ ਛੱਡੀ ਨਹੀਂ ਹੁਣ ਸਾਰੇ ਜਰ ਤੁਸੀਂ ਆਇਆ ਪਿੱਛੇ ਅਸੀਂ ਦੇਖ ਰੇ ਗੱਲੇ ਖੁੱਲੇ ਪਏ ਆ ਗੱਲੇ ਜੇ ਸਾਰੀ ਨਗਰੀ ਸਾਰੀ ਲੱਗ ਗਈ ਸਭ ਕੋ ਜੋ ਇੱਕ ਇੱਕ ਪੈਸਾ ਛੱਡਿਆ ਰੱਖ 1 ਰੁਪਈਆ ਵੀ ਇਹਨੇ ਵਿਛਾ ਰੱਖ ਉਹ ਛੱਡੇ ਨੇ ਕੋਈ ਚੀਜ਼ ਨੂੰ ਸਭ ਕੋ ਲੈ ਗਏ ਕੋਈ ਕਹਿੰਦਾ ਸਾਰੇ ਤਾਂ ਭੋਲੇ ਫੋਲਾ ਫਲੀ ਕੀਤੀ ਆ ਸਾਰੇ ਪਿੱਛੇ ਤੱਕ ਸਾਰੇ ਉਹਨਾਂ ਅਣੀ ਗਵਾੜ ਇਹ ਆ ਮਤਲਬ ਕੈਂਟਾ ਇਕ ਲਾਇ ਲਾਦਾ ਮੈਨੂੰ ਕਰਾਉਣ ਸਿਰ ਕਦੀ ਪਹਿਲਾਂ ਵੀ ਇਦਾਂ ਦੀ ਗੱਲ ਦਤੂ ਅੱਜ ਤੱਕ ਬਾਅਦ ਤੱਕ ਕਦੀ ਪਹਿਲਾਂ ਹੋਇਆ ਹੀ ਨਹੀਂ ਅੱਜ ਤੱਕ ਇੱਥੇ ਨਹੀਂ ਹੋਇਆ ਕੋਈ ਸ਼ੱਕ ਵਗੈਰਾ ਹੈ ਜੀ ਕਿਸੇ ਦਾ ਮੈਨੂੰ ਸ਼ੱਕ ਹੋ ਕਿਵੇਂ ਕਹਿ ਸਕਦੇ ਆ ਆਪ ਇੱਕ ਵਾਰੀ ਮੋਬਾਈਲ ਪਿਛਲੇ ਸਾਲ ਮੋਬਾਈਲ ਦੀ ਦੁਕਾਨ ਚੋਰੀ ਹੋਈ ਸੀ ਤਾਂ ਉਹ ਬਸ ਤੂੰ ਕੈਮਰੇ 'ਚ ਨਹੀਂ ਆਇਆ ਕੁਝ ਹਾਂ ਜੀ ਕੈਮਰੇ ਖਲੇ ਦੇਖਿਆ ਨਹੀਂ ਹਾਂ ਬਾਹਰ ਦੇਖਦੇ ਹਾਂ ਸਿਰ ਦੁਕਾਨ ਪਿੱਛੇ ਕਾਫੀ ਖੁਰਦ-ਬੁਰਦ ਹੋਈ ਹੈ ਪਿੱਛੇ ਅਸੀਂ ਦੇਖਿਆ ਜੀ ਤੁਹਾਡਾ ਕਾਫੀ ਸਾਰਾ ਤੁਰਤਾ ਉਹਨਾ ਪਿੱਛੇ ਤੱਕ ਫੋਲੀਆ ਦੁਕਾਨ ਮਾਲ ਕੋਈ ਜੀ ਛੱਡੀ ਨਹੀਂ ਹੈ ਮੈਂ ਜਿੱਥੇ ਬਲੋਂ ਹੂੰ ਬਤ ਕੋਈ ਕੋਸ਼ਿਸ਼ ਕੀਤੀ ਉਹਨਾਂ ਵੀ ਕੋਈ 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 ਜੀ ਰਹਿਣ ਦਿੱਤੇ ਜਾਂ ਜਿਵੇਂ ਨਕਦੀ ਅੰਦਾਜ਼ਾ ਕੋ ਸ਼ੁਗਰ ਕਿੰਨੇ ਕਰੀ ਹੋ ਸਕਦੀ ਹੈ ਅੰਦਾਜ਼ਾ ਕੀ ਕਹਿ ਸਕਦੇ ਆ ਦੇਖੇ ਪਾ ਲੱਗਣਾ ਹੈ ਹੈ ਨਹੀਂ ਛੱਡਿਆ ਕੋਈ ਨੂੰਨ ਸੇਲ ਵੀ ਤਾਂ ੜੀ ਇੱਥੇ ਬੀਸੀ ਦੁਕਾਨ ਸੇਲ ਵੀ ਇੱਥੇ ਬੀਸੀ ਤਿੰਨ ਦਿਨ ਦੀ ਸੇਲ ਪਈ ਸੀ ਉਹ ਮੈਂ ਅਸੀਂ ਭਰਦੇ ਆ ਆਈਟੀਆਰ ਭਰਦੇ ਆ ਜੀ ਅਕਾਊਂਟੈਂਟ ਨੂੰ ਮੈਂ ਕਿਹਾ ਸੀਗਾ ਵੀ ਚੱਲ ਬੇ ਮੈਨੂੰ ਦੱਸ ਦੇ ਕਿੰਨੇ ਪੈਸੇ ਟੈਕਸ ਚੰਮ ਕਰਾਣਾ ਉਹ ਮੈਂ ਇਸ ਕਰਕੇ ਪੈਸੇ ਵੀ ਇੱਥੇ ਰੱਖੇ ਹੋਏ ਸੀ ਅੱਜ ਉਹ ਗੱਲ ਮੈਂ ਤੁਹਾਨੂੰ ਦੱਸੂਗਾ ਕਿ ਕਿੰਨੇ ਪੈਸੇ ਮੈਂ ਕਰਾਂ ਸਰ ਪੁਲਿਸ ਪੁੱਜੀ ਮੌਕੇ ਤੇ ਰਾਤੀ ਹੈ ਪੁਲਿਸ ਦਾ ਰਾਤ ਪਹੁੰਚ ਗਈ ਸੀ ਅੱਛਾ ਸੋ ਕੀ ਅਪੀਲ ਕਰਦੇ ਪ੍ਰਸ਼ਾਸਨ ਤੋਂ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਦੇਖੋ ਪ੍ਰਸ਼ਾਸਨ ਤੋਂ ਤੁਸੀਂ ਇਹ ਕਹਿੰਦੇ ਦੇਖੋ ਤੁਹਾਨੂੰ ਸੇਲ ਟੈਕਸ ਵੀ ਦਿੰਨੇ ਆ ਇਨਕਮ ਟੈਕਸ ਵੀ ਦਿੰਨੇ ਆ ਅਸੀਂ ਦੁਕਾਨਾਂ ਖੋਲਦੇ ਆ ਸਸੀਂ ਸੇਬ ਵੀ ਹੈ ਨਹੀਂ ਤੇ ਘਰ ਸੌ ਵੀ ਨਹੀਂ ਸਕਦੇ ਜਾ ਕੇ ਅਸੀਂ ਆਪਣੇ ਘਰ ਸੌ ਨਹੀਂ ਸਕਦੇ ਦੇਖੋ ਤੁਹਾਡੇ ਸਾਹਮਣੇ ਦੇਖ ਲਓ ਤੁਹਾਨੂੰ ਜੀਣ ਦਿੰਦੇ ਨਹੀਂ ਕਿਸੇ ਤੁਹਾਨੂੰ ਲੁਕੋ ਜੀਣ ਦਿੰਦੇ ਅਸੀਂ ਮਿਹਨਤ ਕਰਕੇ ਰੋਟੀ ਖਾਂਦੇ ਆਂ ਸਰ ਸ਼ਾਮ ਸੁੜਾ 8 ਵੇ ਲੈ ਕੇ ਰਾਉਂ 9 ਵੇ ਦੁਕਾਨ ਫੜਨ ਨੂੰ ਦੁਕਾਨ ਖੋਲਦੇ ਆ ਗਵਰਨਮੈਂਟ ਸੇਲਡਾ ਦੰਨੇ ਇਨਕਮ ਦਾ ਦੰਨੇ ਸਾਰੇ ਟੈਕਸ ਦੰਨੇ ਨਹੀਂ ਲੱਗਸ ਨੇ ਅਸੀਂ ਫੇਰ ਸੇਫ ਨਹੀਂ ਹਾਂ ਸਰ ਲਾਸਟ ਟਾਈਮ ਕਿੰਨੇ ਵੇ ਦੁਕਾਨ ਲਾਫ ਕੀਤੀ ਸੀ ਰਾਤੀ 8:30 ਵੇ ਜੀ ਸੋ ਚੌਂਕੀਦਾਰ ਨਹੀਂ ਇੱਥੇ ਕੋਈ ਚੌਂਕੀਦਾਰ ਸਿਗਾ ਪਰਿਓ ਨਜ਼ਰ ਆ ਰਿਹਾ ਪਿੱਛੇ ਫੜ ਰਿਹਾ ਦੂਜੇ ਪਾਸੇ ਜਨਾ ਮੱਛੀ ਮੱਛੀ ਵਾਲੇ ਮਾਰਕੇ ਦੇ ਕੋਲ ਸਦਾ ਉਹਨਾਂ ਦਾ ਡਾੜਾ ਕਹਿੰਦਾ ਮੈਨੂੰ ਮੈਨੂੰ ਮਾਰ ਦੇਣ ਕਹਿੰਦਾ ਕਹਿੰਦਾ ਬੰਦੇ ਸਿਗੇ ਸ਼ਟਰ ਬੰਦਦੇ ਸੀ ਕਹਿੰਦਾ ਮੈਂ ਕਹਿੰਦਾ ਆਦੋਂ ਹਮਨ ਦੱਸਦੇ ਫੋਨ ਕਾ ਕੋਈ ਸਰ ਇਹ ਤੁਹਾਡਾ ਸ਼ਰਨ ਕਿੰਨੇ ਲੋਕ ਲੱਗੇ ਸੀ ਹਾਂਜੀ ਸੈਂਟਰ ਲੌਕ ਵੀ ਲੱਗਾ ਸੀ ਇਹ ਸੈਂਟਰ ਲੌਕ ਵੀ ਲੱਗਾ ਦਵਾ ਦੇ ਲੱਗੋ ਚੱਕ ਤੇ ਤੋੜੇ ਤਾ ਕੋ ਤੋੜਦਾ ਪੱਟੀ ਦਿੱਤਾ ਹਾਂ ਸਾਰਾ ਪੱਟੀ ਤਾਂ ਉਹ ਦੇਖੋ ਤਾਲੇ ਟੁੱਟੇ ਹੀ ਨਹੀਂ ਹੈ ਉਹ ਖਿੱਚਣ ਵਾਲੇ ਉਹਨਾਂ ਬੰਦਨ ਖਿੱਚਿਆ ਹੋਊਗਾ ਸਾਨੂੰ ਇਹ ਨਹੀਂ ਪਤਾ ਕਣ ਖਿੱਚਿਆ ਅਸੀਂ ਦੇਖਿਆ ਕਿ ਘਾਹ ਰਹਾ ਪਿਆ ਜੀ ਉਹ ਸਰ ਬੌਜੀ ਦੇ ਕੇ ਕਿਵੇਂ ਕੈਸ ਲਾਏ ਸਮਾਨ ਤੋਂ ਲੈ ਗਏ ਜੀ ਕੈਸ ਉਹ ਕੇਂਦਰ ਆਵਾ ਕੈਸ ਜੀ ਜੀ ਤੁਹਾਨੂੰ ਮੰਦਰ ਦੇ ਪ੍ਰਧਾਨ ਜੀ ਨੇ ਮੰਦਰ ਦੇ ਉਹ ਕੇਂਦਰ ਉਹ ਮੈਂ ਮੰਦਤਾ ਕਾਜ ਰੱਖਿਆ ਜਾਂਦਾ ਮੰਦਰ ਵਿੱਚ ਸਰ ਕਿਹੜਾ ਏਰੀਆ ਪੈਂਦਾ ਹੈ ਇਹ ਇੰਡਸਟਰੀ ਏਰੀਆ ਪੈਂਦਾ ਜੀ ਜੀ ਤੁਹਾਨੂੰ ਦੁਕਾਨਦਾਰਾਂ ਵੱਲੋਂ ਕਦੋਂ ਸ਼ਿਕਾਇਤ ਕੀਤੀ ਗਈ ਚੋਰੀ ਹੋ ਗਈ ਤੁਹਾਨੂੰ ਕਦੋਂ ਪਤਾ ਲੱਗਾ ਮੈਨੂੰ ਸਵੇਰੇ 3:00 ਵਜੇ ਮੰਦਰ ਨੂੰ ਫੋਨ ਕੀਤਾ ਤੇ ਤੈਨੂੰ ਕਹਿੰਦਾ ਮੈਂ ਉਹਦੇ ਮੈਂ ਰਿਸਿਵਲ ਤਾਂ ਆ ਗਿਆ ਫਿਰ 3:00 ਵਜੇ ਅੱਧੀ ਤੜਕੇ ਅੱਜ ਮੇਰੇ ਕੋਲ ਅੰਦਾਜ਼ਾ ਕੀ ਲਗਾਇਆ ਜਾ ਸਕਦਾ ਚੋਰੀ ਕਦੋਂ ਹੋਈ ਹੈ ਇਹ ਇਹ ਹੁਣ ਦੇਖਦੇ ਆ ਕੈਮਰਾ ਚੈੱਕ ਕਰਦੇ ਆ ਅਗਲਾ ਕਿ ਆਸ-ਪਾਸ ਦੇ ਕੈਮਰੇ ਦੇਖਦੇ ਇਹਨਾਂ ਦੇ ਕੈਮਰੇ ਤਾਂ ਉੱਪਰੋਂ ਕਰਕੇ ਸੀਗੇ ਇਹ ਅੱਛਾ ਤੇ ਆਸੇ ਪਾਸੇ ਦੇ ਕੈਮਰੇ ਦੇਖਦੇ ਆ ਜਿਹੜੀ ਕਰ ਰਹੇ ਤਾਂ ਮਤਲਬ ਸਰ ਇਹ ਮੈਡੀਕਲ ਸਟੋਰ ਹੈ ਜਿਵੇਂ ਤੁਸੀਂ ਦੂਸਰੀਆਂ ਜੀ ਦੁਕਾਨਾਂ ਬਾਰੇ ਜਾਣਕਾਰੀ ਦੇਵੋ ਕਿਹੜੀ ਕਿਹੜੀ ਦੁਕਾਨਾਂ ਤੇ ਚੋਰੀ ਹੋਈ ਹੈ ਹਾਂ ਇੱਕ ਅੱਗੇ ਮੈਡੀਕਲ ਹੈ ਜੀ ਇੱਕ ਉਹ ਵੀ ਮੈਡੀਕਲ ਸਟੋਰ ਹੈ ਕਨੇਜਾ ਮੈਡੀਕਲ ਸਟੋਰ ਹੈ ਇਹ ਕਿਹੜਾ ਸਟੋਰ ਹੈ ਇਹ ਰਾਜ ਮੈਡੀਕਲ ਸਟੋਰ ਤੀਸਰੀ ਦੁਕਾਨ ਕਿਹੜੀ ਹੈ ਕੌਸ਼ਲ ਕਰਿਆਣਾ ਸਟੋਰ ਹੈ ਜੀ ਸੋ ਕਿਸ ਤਰ੍ਹਾਂ ਦੀ ਕਾਰਵਾਈ ਕਰ ਰਹੇ ਸਰ ਉਹ ਦੇਖਦੇ ਹਾਂ ਨਰਵੀ ਕਰ ਦੇ ਆ ਕੈਮਰੇ ਕਮਰ ਦੇਖਦੇ ਆ ਫਿਰ ਸਰ ਕੀ ਕਰੀ ਪਹਿਲਾਂ ਵੀ ਲੱਕ ਵਿੱਚ ਇਦਾਂ ਦੀ ਚੋਰੀਆਂ ਹੁੰਦੀਆਂ ਇੱਥੇ ਨਹੀਂ ਇਦਾਂ ਦੇ ਕੋਈ ਸਵਾਲ ਨਹੀਂ ਹੋਈ ਗਰਮਾ ਗਰਮਾ ਚੋਰੀਆਂ ਤੋਂ ਪਾਜੀ ਕਈ ਵਾਰ ਹੋ ਚੁੱਕੀਆਂ ਇੱਥੇ ਬਸ ਸਾਡੇ ਰਿਜਿਸ ਬਹੁਤ ਘਟ ਜਾਂਦੇ ਸਿਰ ਅਗਰ ਸਾਹਮਣੇ ਕੋਈ ਆਉਂਦਾ ਹੈਗਾ ਜੋ ਕੈਮਰੇ ਖੁਰੁੰਦੇ ਜਾਂਦੇ ਆ ਤਾਂ ਅਗਰ ਚੋਰ ਸਾਹਮਣੇ ਆਉਂਦੇ ਆ ਤਾਂ ਕਿੱਦਾਂ ਦੀ ਕਾਰਵਾਈ ਕੀਤੀ ਜਾਊ ਕਾਰਵਾਈ ਸਾਹਮਣੇ ਜੋ ਹੋ ਗਿਆ ਫਿਰ ਪੁੱਕਾ ਦਰਜ ਕਰਾਂਗੇ